ਦਾਦੇ ਦਾ ਨਾਂ ਨਹੀਂ ਪਤਾ?
ਕਦੇ ਮੈਂ ਪੁੱਛਿਆ ਹੀ ਨਹੀਂ।
ਕਦੇ ਇਹਨੇ ਪੁੱਛਿਆ ਹੀ ਨਹੀਂ। ਚਲੋ, ਤੇ ਹੁਣ ਆਪਾਂ ਕਰਦੇ ਹਾਂ ਸਾਹਿਬ ਦੀ ਗੱਲ। ਸਾਹਿਬ, ਤੇਰੇ ਪਾਪੇ ਦਾ ਕੀ ਨਾਮ ਆ?
Harpreet singh vicky chahal.
ਤੇਰੇ ਦਾਦੇ ਦਾ ਕੀ ਨਾਮ?
ਸਰਦਾਰ ਬਲਵਿੰਦਰ ਸਿੰਘ।
ਤੇ ਤੇਰੇ ਪੜਦਾਦੇ ਦਾ ਕੀ ਨਾਮ?
ਸਰਦਾਰ ਪ੍ਰਤਾਪ ਸਿੰਘ।
ਤੇ ਤੇਰੇ ਪੜਦਾਦੇ ਦੇ ਪਾਪੇ ਦਾ ਕੀ ਨਾਮ ਆ?
ਸਰਦਾਰ ਨਰਾਇਣ ਸਿੰਘ।
ਉਹਦੇ ਪਾਪੇ ਬਾਪੂ ਦਾ ਕੀ ਨਾਮ ਆ?
ਸਰਦਾਰ ਰਾਮ ਸਿੰਘ।
ਦੇਖੋ ਇਹਨੂੰ ਕਿੰਨੀ ਇਹਨੂੰ ਚਾਰ ਪੰਜ ਪੀੜ੍ਹੀਆਂ ਤੇ ਤੱਕ ਦੇ ਦਾਦੇ ਪੜਦਾਦੇ ਬਾਬਿਆਂ ਦੇ ਗਾਂਹ ਨਾਂ ਚੇਤੇ ਆ। ਆਮ ਤੌਰ ਦੇ ਉੱਤੇ ਜਵਾਕਾਂ ਨੂੰ ਇਹ ਪਤਾ ਹੀ ਨਹੀਂ ਹੁੰਦਾ। ਪਤਾ ਹੋਣ ਦਾ ਕਾਰਨ ਕੀ ਆ? ਇੱਕ ਤਾਂ ਆਪਣੀ ਦਿਲਚਸਪੀ ਮਾਂ ਪਿਓ ਨੂੰ ਵੀ ਹੋਣੀ ਚਾਹੀਦੀ ਹੈ, ਗਾਂਹ ਜਵਾਕ ਨੂੰ ਹੋਣੀ ਚਾਹੀਦੀ ਹੈ। ਹੁਣ ਜਿਵੇਂ ਮੇਰਾ ਪਾਪਾ ਆਇਆ ਦਾਦਾ, ਇਹ ਪਾਪਾ ਕੋਲ ਜਦੋਂ ਬਹਿੰਦਾ ਤੇ ਪਾਪੇ ਨੂੰ ਆਪਾਂ ਨੂੰ ਆਪਦੇ ਦਾਦੇ ਤੱਕ ਦਾ ਨਾਂ ਘੱਟੋ ਘੱਟ ਪਤਾ ਹੀ ਹੁੰਦਾ, ਜੇ ਜ਼ਿਆਦਾ ਨਾ ਪਤਾ ਹੋਵੇ। ਹੁਣ ਜੇ ਇਹਦਾ ਦਾਦਾ, ਉਹਨੇ ਗਾਂਹ ਆਪਦੇ ਬਾਪੂ ਦਾ ਨਾਂ ਦੱਸਿਆ ਵੀ ਮੇਰੇ ਦਾ ਪ੍ਰਤਾਪ ਸਿੰਘ ਆ, ਫਿਰ ਗਾਂਹ ਆਪਦੇ ਦਾਦੇ ਦਾ ਨਾਂ, ਪੜਦਾਦੇ ਦਾ ਨਾਂ। ਸੋ ਮੈਂ ਜਿਹੜੀ ਇਹ ਵੀਡੀਓ ਪਾਉਣ ਬਣਾਉਣ ਦਾ ਮੇਰਾ ਮੇਨ ਕਾਰਨ ਇਹ ਹੈ ਵੀ ਯਾਰ ਜਵਾਕਾਂ ਨੂੰ ਨਾ ਦੱਸਿਆ ਕਰੋ। ਆਪਣੇ ਜਵਾਕਾਂ ਨੂੰ ਪਤਾ ਹੀ ਨਹੀਂ ਹੋਣਾ, ਰਸ਼ੀਅਨ ਟੈਂਕ ਤੇ ਲਾ ਲਈਏ, ਇਹਨੂੰ ਆਪਦੇ ਦਾਦੇ ਦਾ ਨਾਂ ਨਹੀਂ ਪਤਾ। ਇਹ ਦਾਦਾ ਜੀ ਕਹਿੰਦਾ ਹੋਊ ਜਾਂ ਬਾਪੂ ਕਹਿੰਦਾ ਹੋਊ। ਕਦੇ ਇਹਨੇ, ਹਾਂ ਬਾਪੂ, ਇਹਨੇ ਕਦੇ ਕੋਸ਼ਿਸ਼ ਹੀ ਨਹੀਂ ਕੀਤੀ, ਨਾ ਇਹਨੂੰ ਕਦੇ ਕਿਸੇ ਨੇ ਦੱਸਿਆ ਵੀ ਤੇਰੇ ਦਾਦੇ ਦਾ ਨਾਮ ਭਾਈ ਝਰਮਲ ਸਿੰਘ ਆ, ਪੜਦਾਦੇ ਦਾ ਨਾਮ ਤਾਂ ਚੱਲ ਪਤਾ ਹੀ ਕੀ ਹੋਣਾ। ਤੇ ਇਸ ਕਰਕੇ ਤੁਹਾਨੂੰ ਬੇਨਤੀ ਆ ਵੀ ਬੱਚਿਆਂ ਨੂੰ ਜ਼ਰੂਰ ਯਾਰ ਬਿਠਾਇਆ ਕਰੋ, ਇਹਨਾਂ ਨੂੰ ਦੱਸਿਆ ਕਰੋ। ਆਪਾਂ ਖਾਨਦਾਨ ਖਾਨਦਾਨ ਕਰੀ ਜਾਂਦੇ ਆ ਯਾਰ, ਸਾਡਾ ਖਾਨਦਾਨ, ਸਾਡਾ ਖਾਨਦਾਨ, ਤੇ ਖਾਨਦਾਨ ਦੇ ਆਪਾਂ ਨੂੰ ਪਿਛੋਕੜ ਬਾਰੇ ਕੁਝ ਪਤਾ ਹੀ ਨਹੀਂ ਹੁੰਦਾ। ਸੋ।